ਇਸ ਵੇਲੇ ਦੀ ਵੱਡੀ ਖਬਰ model town market ਤੋਂ ਸਾਹਮਣੇ ਆ ਰਹੀ ਹੈ। Model town market ਦੇ ਵਿੱਚ ਬਣੀ ਆਪਟੀ ਪਲਾਜ਼ਾ ਨਾਮ ਦੀ ਦੁਕਾਨ ਵਿੱਚ ਭਿਆਨਕ ਅੱਗ ਲੱਗ ਗਈ ਹੈ ਤੇ ਸਮਾਨ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਚੁੱਕਿਆ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਉੱਥੇ ਦੇ ਮੌਜੂਦ ਲੋਕਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਇੱਥੇ ਸਨਗਲਾਸਸ ਅਤੇ ਐਨਕਾਂ ਵੇਚੀਆਂ ਜਾਂਦੀਆਂ ਸੀ, ਪਰ ਅੱਗ ਨੇ ਇੰਨਾ ਭਿਆਨਕ ਰੂਪ ਕੁਝ ਹੀ ਘੰਟਿਆਂ ਦੇ ਵਿੱਚ ਧਾਰ ਲਿਆ ਕਿ ਸਾਰਾ ਕੁਝ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ। ਗਰਮੀ ਦੀਆਂ ਛੁੱਟੀਆਂ ਕਾਰਨ model town ਦੀਆਂ ਜ਼ਿਆਦਾਤਰ ਦੁਕਾਨਾਂ ਬੰਦ ਨੇ ਤੇ ਜਿਸ ਤਰੀਕੇ ਦੇ ਨਾਲ ਆਪਟੀ ਪਲਾਜ਼ਾ ਦੇ ਵਿੱਚ ਅੱਗ ਲੱਗੀ ਹੈ, ਉਸ ਕਾਰਨ ਨੇੜਲੇ ਸ਼ੋਰੂਮ ਵੀ ਖਤਰੇ ਦੇ ਵਿੱਚ ਪੈ ਗਏ ਨੇ, ਕਿਉਂਕਿ ਧੂੰਆਂ ਜਿਹੜਾ ਹੈ ਪੂਰੀ model town market ਦੇ ਵਿੱਚ ਫੈਲ ਚੁੱਕਾ ਹੈ। ਇਹ ਘਟਨਾ ਜਿਹੜੀ ਹੈ ਜਲੰਧਰ ਦੀ ਦੱਸੀ ਜਾ ਰਹੀ ਹੈ। ਜਲੰਧਰ ਦੀ model town market ਦੇ ਵਿੱਚ ਅੱਗ ਲੱਗ ਗਈ ਹੈ ਅਤੇ ਘਟਨਾ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਬੁਲਾਇਆ ਗਿਆ। ਫਾਇਰ ਬ੍ਰਿਗੇਡ ਦੀ ਟੀਮ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ, ਪਰ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ।
ਦੇਖੋ ਜੀ, ਪਹਿਲਾਂ ਤੇ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਆ ਕਿ ਜੋ ਅੱਜ ਆਪਟੀਕਲ ਪਲਾਜ਼ਾ ਸਾਡੇ model town market ਦੇ ਵਿੱਚ ਇੱਕ ਬ੍ਰਾਂਡਡ ਚਸ਼ਮਿਆਂ ਦੀ ਦੁਕਾਨ ਹੈ, ਜੋ ਕਿ ਉਹਨਾਂ ਦੇ ਫਸਟ ਤੇ ਸੈਕੰਡ ਫਲੋਰ ਦੇ ਵਿੱਚ ਕਿਸੇ ਸ਼ਾਰਟ ਸਰਕਟ ਦੇ ਕਰਕੇ ਅੱਗ ਲੱਗੀ ਔਰ ਅੱਗ ਬਹੁਤ ਜ਼ਿਆਦਾ ਸੀਗੀ। ਔਰ ਜਦੋਂ ਪਤਾ ਲੱਗਾ ਆ ਤੇ ਉਨੀ ਦੇਰ ਦੇ ਵਿੱਚ ਜੋ ਕਿ ਆਪਣੇ ਆਸ-ਪਾਸ ਵਾਲੇ ਸਾਰੇ ਦੁਕਾਨਦਾਰ ਆ, ਤੇ ਹੁੰਦਾ ਹੀ ਹੈ ਕਿ ਹਰ ਬੰਦੇ ਨੂੰ ਕਿ ਇਹਦਾ ਕੁਝ ਕੀਤਾ ਜਾਵੇ, ਤੇ ਸਰਦਾਰ ਜੀ ਜਿਨ੍ਹਾਂ ਦੀ ਅਹ, ਆਪਣੀ ਸ਼ਾਪ ਹੈ, ਉਹਨਾਂ ਨੇ ਵੀ ਆਪਣੀ ਮਿੱਟੀ ਵਗੈਰਾ, ਆਪਣਾ ਪਾਣੀ ਵਗੈਰਾ ਬਾਲਟੀਆਂ ਨਾਲ ਕਰ ਰਹੇ ਸੀਗੇ ਤੇ ਉਹਨਾਂ ਨੂੰ ਥੋੜਾ ਆਣ ਕੇ ਸਾਈਡ ਤੇ ਕੀਤਾ ਤੇ ਵਿਦਨ ਪੰਜ ਸੱਤ ਦਸ ਮਿੰਟ ਦੇ ਵਿੱਚ ਜੋ ਫਾਇਰ ਬ੍ਰਿਗੇਡ ਆ ਗਈ ਹੈ ਤੇ ਸਾਡੇ ਭਾਜੀ ਉਹਨਾਂ ਨੇ ਉਹਨਾਂ ਨੂੰ ਕਾਲ ਕੀਤੀ ਸੀ ਤੇ ਫਾਇਰ ਬ੍ਰਿਗੇਡ ਉੱਥੇ ਆ ਗਈ ਸੀਗੀ। ਤੇ ਹੁਣ ਤੁਸੀਂ ਦੇਖ ਰਹੇ ਜੇ ਕਿ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਜੋ ਕਿ ਲੱਗੀਆਂ ਨੇ ਉਹਨੂੰ ਅੱਗ ਨੂੰ ਬੁਝਾਉਣ ਤੇ, ਤੇ ਅੱਗ ਤੇ ਅਜੇ ਵੀ ਕਾਬੂ ਨਹੀਂ ਪਾਇਆ ਗਿਆ, ਠੀਕ ਹੈ। ਔਰ ਗੱਲ ਇਦਾਂ ਆ ਕਿ ਇਹ ਤੇ ਸਭ ਕੁਝ ਬਣ ਜਾਂਦਾ ਆ, ਜੇ ਪ੍ਰਮਾਤਮਾ ਨਾ ਕਰੇ, ਜੇ ਅੱਜ ਐਤਵਾਰ ਨਾ ਹੁੰਦਾ, ਜੇ ਸਰਦਾਰ ਜੀ ਇੱਥੇ ਨਾ ਹੁੰਦੇ, ਦੁਕਾਨ ਬੰਦ ਹੁੰਦੀ, ਤੇ ਨੁਕਸਾਨ ਜਿਹੜਾ ਆ ਕਿ ਮੈਂ ਲੱਖਾਂ 'ਚ ਨਹੀਂ, ਉਹਨੂੰ ਕਰੋੜਾਂ 'ਚ ਹੀ ਗਿਣ ਸਕਦਾ ਆ, ਕਿਉਂਕਿ ਬ੍ਰਾਂਡਡ ਚਸ਼ਮੇ ਹੈਗੇ ਨੇ, ਕੋਈ ਤੀਹ ਹਜ਼ਾਰ, ਕੋਈ ਚਾਲੀ।
ਲੋਕਾਂ ਜੀ, ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਾ ਕੀ ਹੈ?
ਕਾਰਨ ਭਾਜੀ ਸ਼ਾਰਟ ਸਰਕਟ ਹੀ ਹੈ ਜੀ, ਠੀਕ ਹੈ ਨਾ। ਤੇ ਸਰਦਾਰ ਜੀ ਨੀਚੇ ਸੀਗੇ, ਉਹਨਾਂ ਨੂੰ ਥੋੜੀ ਕੁਛ ਆਵਾਜ਼ ਹੀ ਲੱਗੀ ਤੇ ਉਹ ਬਾਹਰ ਜਾ ਕੇ ਨਿਕਲੇ ਤੇ ਨਾਲ ਭਾਈ ਸਾਹਿਬ ਨੇ ਦੇਖਿਆ ਕਿ ਉੱਪਰੋਂ ਧੂੰਆਂ ਆ ਰਿਹਾ ਆ। ਜਦੋਂ ਉਹਨਾਂ ਦੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਕਿ ਲਾ- ਉਹ ਥੋੜੀ ਸੀਗੀ ਅੱਗ, ਫਿਰ ਉਹਦੇ ਬਾਅਦ ਅੱਗ ਧੀਰੇ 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 ਕਾਫੀ ਵੱਧ ਗਈ ਜਿਹੜੀ, ਠੀਕ ਹੈ। ਤੇ ਹੁਣ ਫਾਇਰ ਬ੍ਰਿਗੇਡ ਨੇ ਜੋ ਉਹਦੇ ਤੇ ਆਪਣਾ ਕਾਬੂ ਪਾਉਣ ਦੀ ਕੋਸ਼ਿਸ਼, ਔਰ ਜੋ ਕਿ ਡਿਵੀਜ਼ਨ ਨੰਬਰ ਛੇ ਤੋਂ ਬੜੀ ਮੁਸਤੈਦੀ ਦੇ ਨਾਲ ਕੁਝ ਮਿੰਟਾਂ ਦੇ ਵਿੱਚ ਜੋ ਅਹ, ਮੁਲਾਜ਼ਮ ਹੈ ਪੰਜ ਛੇ ਇੱਥੇ ਪਹੁੰਚ ਗਏ ਸੀਗੇ।
ਸਰ, ਇਹ ਕਿੱਦਾਂ ਅੱਗ ਲੱਗੀ ਹੈ, ਕੁਝ ਪਤਾ ਜੀ ਬਾਰੇ?
ਸਾਨੂੰ ਫਾਇਰ ਕਾਲ ਆਈ ਸੀ ਪੌਣੇ ਛੇ ਵਜੇ ਦੇ ਕਰੀਬ ਵੀ model town ਭਿਆਨਕ ਵਾਲੀ ਦੁਕਾਨ ਆ, ਉੱਥੇ ਅੱਗ ਲੱਗੀ ਹੈ। ਆ ਕੇ ਮੌਕੇ ਤੇ ਆਏ ਤਾਂ ਤਿੰਨ ਮੰਜ਼ਿਲਾਂ ਬਿਲਡਿੰਗ, ਉਹਦੇ ਵਿੱਚ ਅੱਗ ਸੀ। ਅੱਗ ਤੇ ਹੁਣ ਤਕਰੀਬਨ ਕਾਬੂ ਪਾਈ ਲਿਆ।
ਤੇ ਕਾਦੀ ਇਹ ਬਿਲਡਿੰਗ ਥੱਲੇ ਬੈਠੇ ਸੀ?
ਇਹ ਐਨਕਾਂ ਬਣਾ ਰਹੇ ਕੋਈ।
ਠੀਕ ਹੈ ਜੀ, ਕਿੰਨੇ ਕੁ ਗੱਡੀਆਂ ਲੱਗੀਆਂ ਨੇ?
ਗੱਡੀ ਇੱਕ ਲੱਗੀ, ਦੋ ਹੋਰ ਮੰਗਾ ਲਈ।
ਕੋਈ ਫਾਇਰ ਗੇਟ ਦੀ ਕਿੱਟਾਂ ਵਗੈਰਾ ਪਾਈਆਂ ਗਈਆਂ, ਫਿਲਹਾਲ ਦੇਖਿਆ ਗਿਆ?
ਇਹਨਾਂ ਦਾ ਹੁਣ ਅੱਗ ਬੁਝਾ ਕੇ ਚੈੱਕ ਕਰਾਂਗੇ, ਸਿਸਟਮ ਜੇ ਲੱਗਾ ਹੋਇਆ ਠੀਕ ਹੈ।
ਬਿਲਡਿੰਗ ਦਾ ਨਾਮ, ਮਾਲਕ ਦਾ ਪਤਾ ਲੱਗਾ ਕੌਣ ਆ?
ਨਹੀਂ, ਹਾਲੇ ਮਾਲਕ ਮਿਲਿਆ ਹੀ ਨਹੀਂ, ਮਾਲਕ ਨੂੰ ਬਾਅਦ ਚ ਮਿਲਣਗੇ।